ਰਵਨੀਤ ਬਿੱਟੂ ਕਈ ਵਾਰ ਜਦ ਬੋਲਦੇ ਆ ਤੇ ਕੰਟਰੋਵਰਸੀ ਕ੍ਰੀਏਟ ਹੋ ਜਾਂਦੀ ਹੈ। ਐਤਕੀ ਲੱਗਦਾ ਦੁਬਾਰਾ ਰਵਨੀਤ ਬਿੱਟੂ ਦੇ ਕਹਿਣ ਮੁਤਾਬਕ ਇੱਕ ਕੰਟਰੋਵਰਸੀ ਕ੍ਰੀਏਟ ਹੋ ਗਈ ਹੈ ਔਰ ਸਿੱਧਾ ਮੁੱਖ ਮੰਤਰੀ ਦੇ ਨਾਲ ਪੇਚਾ ਪੈ ਗਿਆ। ਦਰਅਸਲ ਰਵਨੀਤ ਬਿੱਟੂ ਨੇ ਕੁਝ ਤਿੱਖੇ ਸ਼ਬਦਾਂ ਦਾ ਪ੍ਰਯੋਗ ਕੀਤਾ। ਰਵਨੀਤ ਬਿੱਟੂ ਕਹਿੰਦੇ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਭਾਜਪਾ ਤੋਂ ਡਰੇ ਹੋਏ ਨੇ। ਇਹ ਵੀ ਆਖਿਆ ਕਿ ਪੰਜਾਬ ਦੇ ਪੱਤਰਕਾਰਾਂ ਨੂੰ CM ਭਗਵੰਤ ਮਾਨ ਇੰਟਰਵਿਊ ਨਹੀਂ ਦੇ ਰਹੇ, ਸਗੋਂ ਬਾਹਰ ਜਾ ਕੇ ਇੰਟਰਵਿਊ ਦਿੰਦੇ ਪਏ ਨੇ। ਉਹਨਾਂ ਦੇ ਸ਼ਬਦਾਂ ਦੇ ਅਨੁਸਾਰ ਕਹਿੰਦੇ ਨੇ ਭਗਵੰਤ ਮਾਨ ਦੇ ਸਿਰ BJP ਦਾ ਡਰ ਚੜ੍ਹ ਕੇ ਬੋਲਦਾ ਪਿਆ। ਪਰ ਐਦਾਂ ਕਿਉਂ ਕਿਹਾ ਰਵਨੀਤ ਬਿੱਟੂ ਨੇ, ਆਓ ਉਹਨਾਂ ਦੇ ਬਿਆਨ ਤੋਂ ਸੁਣਦੇ ਹਾਂ।
ਪਹਿਲਾਂ ਮੈਂ ਗੱਲ ਕਰਨੀ ਨਹੀਂ ਚਾਹੁੰਦਾ ਸੀ ਕਿਉਂਕਿ ਸਾਂਝੇ ਪ੍ਰੋਗਰਾਮ 'ਚ ਅਸੀਂ ਆਏ ਹੋਏ ਸੀ। ਹੁਣ ਤੁਸੀਂ ਆਪਾਂ ਸਮਾਗਮ ਤੋਂ ਬਾਹਰ ਆ ਗਏ। ਹੁਣ ਮੈਂ ਥੋੜਾ ਜਿਹਾ ਇਹ ਭੰਡ ਸਾਹਿਬ ਨੂੰ ਜਿਹੜੀ ਆ ਇਹ ਹਰ ਜਗ੍ਹਾ ਆ ਜਿੰਨੇ ਮੈਂ ਦੇਖਿਆ ਪਹਿਲਾਂ ਹੜ੍ਹਾਂ ਤੋਂ ਬਾਅਦ ਐਡੀ, ਕਿਉਂਕਿ ਡਗਾਰ ਆ ਗਿਆ, ਨਿਗਾਰ ਆ ਗਿਆ ਇਹ ਪਾਰਟੀ ਦਾ, ਕਿਉਂਕਿ ਹਰ ਚੈਨਲ ਤੇ, ਨੈਸ਼ਨਲ ਚੈਨਲ ਤੇ ਇੰਟਰਵਿਊਆਂ ਦੇਣੀਆਂ ਸ਼ੁਰੂ ਕੀਤੀਆਂ ਹੋਈਆਂ। ਲੋਕਲ ਤੇ ਨਹੀਂ, ਤੁਹਾਡਿਆਂ ਨਾਲ ਨਹੀਂ ਜਿਨ੍ਹਾਂ ਨੇ ਗੱਲ ਰੱਖਣੀ ਆ ਅੱਗੇ ਪੰਜਾਬ ਤੱਕ, ਉਹ ਤਾਂ ਪਰ ਉਹਨਾਂ ਨੂੰ ਕਹਿੰਦੇ ਆ ਜਿਹੜੇ ਲੋਕਲ ਨਿਊਜ਼ ਨੇ ਉਹਨਾਂ ਨੂੰ ਤਾਂ ਕਹਿੰਦੇ ਆ ਇਹ ਨਸ਼ੇੜੀ ਆ, ਕੋਈ ਐਕਸ ਫਲਾਨਾ ਗੈਂਗਸਟਰ ਆ ਜੀ, ਫਲਾਨਾ ਕੋਈ ਐਕਸ ਬੁੱਧੀਮਾਨ ਆ, ਕੋਈ ਐਕਸ ਤਾਂ ਤੁਸੀਂ ਵੀ ਹੋਣਾ CM ਸਾਹਿਬ। ਤੇ ਜਿੱਦਣ ਐਕਸ ਹੋ ਜਾਓਗੇ ਫਿਰ ਤੁਹਾਡਾ ਕੀ ਕੋਈ ਭਗਵੰਤ ਮਾਨ ਨਾਂ ਹਟ ਜਾਊਗਾ? ਇਸ ਕਰਕੇ ਇਹ ਸਲਾਹਾਂ ਦੇਣੀਆਂ ਬੜੀ ਮਾੜੀ ਗੱਲ ਆ। ਜਿਹੜੀ ਅੱਜ ਪੱਤਰਕਾਰਤਾ ਏ, ਅੱਜ ਜਿਹੜਾ ਮੀਡੀਆ ਏ, ਉਹ ਜਿਹੜਾ ਥੱਲੜੇ ਦਾ ਨਾ ਉਹੀ ਸੱਚ ਗੱਲ ਦੱਸਦਾ। ਬਹੁਤ ਬੜੇ ਬੜਿਆਂ ਦੇ ਤਾਂ ਤੁਸੀਂ ਖਰੀਦ ਕੇ ਮੂੰਹ ਬੰਦ ਕੀਤੇ ਹੋਏ ਆ, ਇਸ ਕਰਕੇ ਉਹ ਤੁਸੀਂ ਚੱਲਣ ਨਹੀਂ ਦਿੰਦੇ। ਦੂਜੀ ਗੱਲ, ਇੱਥੋਂ ਪਤਾ ਲੱਗਦਾ ਏ ਬਈ BJP ਦਾ ਜਿਹੜਾ ਡਰ ਆ ਉਹ ਭਗਵੰਤ ਮਾਨ ਦੇ ਸਿਰ ਚੜ੍ਹ ਕੇ ਬੋਲ ਰਹੇ ਆ, ਜਿਹੜੇ ਕਿ ਉਹਨਾਂ ਨੂੰ BJP ਦਾ ਕੀ ਗੱਲ ਤੁਸੀਂ ਕਹਿੰਦੇ ਹੋ, ਤੁਸੀਂ ਕੀ ਕਿਹਾ ਸੀ ਵੀ ਇਹ ਕਾਂਗਰਸ ਤੋਂ ਈਡੀ ਚ ਡਰਦੇ, ਇਹ ਫਲਾਨੀਆਂ ਤੋਂ ਡਰਦੇ, ਇਨਕਮ ਟੈਕਸ ਦਿਆਂ ਤੋਂ ਇਹ ਡਰਦੇ BJP ਚ ਗਏ ਆ। ਕਿਤੇ BJP ਦਾ ਪਿਆਰ ਤੁਹਾਨੂੰ ਵੀ ਡਰ ਕਰਕੇ ਤਾਂ ਨਹੀਂ ਆਉਣ ਲੱਗ ਗਿਆ? ਕਿਉਂਕਿ ਦਿਨ ਨੇੜੇ ਰਹਿ ਗਏ, ਤੁਹਾਨੂੰ ਈਡੀ ਤਾਂ ਨਹੀਂ ਦਿਖਣ ਲੱਗੀ ਰਾਤ ਨੂੰ, ਤੁਹਾਨੂੰ CBI ਤਾਂ ਨਹੀਂ ਦਿਖਣ ਲੱਗੀ ਕਿਤੇ ਰਾਤ ਨੂੰ? ਜਿਹੜਾ BJP ਦਾ ਪਿਆਰ ਆ ਰਿਹਾ, BJP ਨੂੰ ਸਲਾਮਾਂ ਦੇ ਰਹੇ ਆ, ਭਗਵੰਤ ਮਾਨ ਸਿਆਂ ਇੱਕ ਗੱਲ ਤੇ ਰਿਹਾ ਕਰ। ਕਦੇ ਤੁਸੀਂ ਕਹਿੰਦੇ ਹੋ ਇਹ ਕਾਂਗਰਸ ਚੋਂ ਗਏ, ਇਹਨਾਂ ਦੀ ਪੁੱਛ ਕੋਈ ਨਹੀਂ ਗੀ। ਕਦੇ ਕਹਿੰਦੇ ਹੋ ਤੁਸੀਂ ਇਹ ਸਾਰਾ ਕੁਝ ਪੰਜਾਬ ਨੂੰ ਜਿਹੜਾ ਕੁਝ ਕਰ ਰਹੇ ਆ ਬਦਲਾ ਇਹ ਲੈ ਰਹੇ ਆ। ਤੁਹਾਡੀ ਕੋਈ ਜ਼ਬਾਨ ਆ? ਇੱਕ ਗੱਲ ਮੈਂ ਕਹਿਣਾ ਚਾਹੁੰਦਾ ਭਗਵੰਤ ਮਾਨ ਸਿੰਘ, ਬਾਕੀਆਂ ਦਾ ਮੈਨੂੰ ਪਤਾ ਨਹੀਂ, ਮੈਂ ਤੁਹਾਡੇ ਮੂਹਰੇ ਮੀਡੀਆ 'ਚ ਕਹਿਣਾ, ਇਹ ਕਹਿੰਦਾ ਸੀ ਬੱਕਰੇ ਦੀ ਕੀ ਕਹਿੰਦੇ ਮਾਂ ਕਦੋਂ ਕੀ ਖੈਰ ਮਨਾਊਗੀ, ਕਦੋਂ?
ਕਦੋਂ ਤੱਕ ਖੈਰ ਮਨਾਏਗੀ?
ਮੈਂ ਉਹਦੇ ਆ ਮੂਹਰੇ ਪੰਜਾਬ 'ਚ ਖੜਾ ਅੱਜ, ਜਿੰਨਾ ਜ਼ੋਰ ਲੱਗਦਾ ਤੇਤੋਂ ਵਿਜੀਲੈਂਸ ਦਾ ਲਾ ਲਾ, ਜਿੰਨਾ ਤੇਰੀ ਪੁਲਿਸ ਦਾ ਉਹਦਾ ਲਾ ਲਾ, ਹੋਰ ਜਿਹਦਾ ਮਰਜ਼ੀ ਜ਼ੋਰ ਲੱਗਦਾ, ਈਡੀ ਤਾਂ ਚਲੋ ਤੂੰ ਕਹਿਣਾ ਨਾ ਸੈਂਟਰ ਕੋਲ ਆ, ਤੇ ਤੇਰੇ ਕੋਲ ਵਿਜੀਲੈਂਸ ਤਾਂ ਤੇਰੇ ਕੋਲ ਆ, ਪੰਜਾਬ ਪੁਲਿਸ ਤੇਰੇ ਕੋਲ ਆ, ਕਰ ਲੈ ਜਿਹੜੇ ਹੋਰ ਕੇਸ ਕਰਨੇ ਆ, ਲੱਭ ਲੈ ਜਿਹੜੀ ਜਾਇਦਾਦ ਹੋਰ ਲੱਭਣੀ ਆ ਤੂੰ। ਮੈਂ ਠੋਕ ਕੇ ਕਹਿਣਾ, ਐਵੇਂ ਨਾ ਗਿੱਦੜ ਧਮਕੀਆਂ ਦਿਆ ਕਰ ਕਿਸੇ ਨੂੰ। ਇਹ ਹੋਰ ਡਰਦਾ ਹੋਊ ਤੇਰੀ ਗਿੱਦੜ ਭੜਕਿਆਂ ਤੋਂ, ਕਾਂਗਰਸ ਵਾਲੇ ਡਰਦੇ ਹੋਣਗੇ ਜਾਂ ਹੋਰ ਡਰਦੇ ਹੋਣਗੇ। ਪਰ ਜਿੱਦਣ ਸਾਡੇ ਤੂੰ ਇਹ ਕਹਿਣਾ ਨਾ, ਤੂੰ ਜਿੱਦਣ ਸਾਡੇ ਅੜਿੱਕੇ ਆ ਗਿਆ, ਤੂੰ ਕਹਿੰਦਾ ਭਗਵੰਤ, ਤੂੰ ਸਾਰਾ ਪੰਜਾਬ, ਤੂੰ 100 150 ਕਰੋੜ ਰੁਪਈਆ ਜਿਹੜਾ ਤੂੰ ਖਾਧਾ ਏ, ਜੇ ਤੂੰ ਉਹ ਲਾ ਦਿੰਦਾ, ਆ ਪੰਜਾਬ ਦਾ ਹਾਲ ਹੜ੍ਹਾਂ 'ਚ ਨਾ ਹੁੰਦਾ ਜਿਹੜਾ ਅੱਜ 10 ਤੋਂ 12 ਜ਼ਿਲ੍ਹੇ ਰੁੜ ਗਏ, ਅੱਜ ਬੇਘਰ ਹੋ ਗਏ ਸਾਡੇ ਪਿੰਡ। ਅੱਜ ਤੇਰੀ ਰਿਪੋਰਟ ਆਪ ਦੀ ਆ ਗਈ ਵੀ ਮਾਧੋਪੁਰ ਡੈਮ ਜਿਹੜਾ ਰਣਜੀਤ ਸਾਗਰ ਡੈਮ ਆ, ਉਹ ਅਫਸਰ ਕੱਢਣੇ ਪੈ ਗਏ, ਕਿਉਂਕਿ ਮੈਨੂੰ ਪਤਾ ਜਦੋਂ ਉੱਥੇ ਟੀਮਾਂ ਖੁੱਲਣ ਗਈਆਂ, ਪਹਿਲੀ ਗੱਲ ਉਹ ਸਾਰੇ ਮੀਂਹ 'ਚ ਖੁੱਲਿਆ ਹੀ ਨਹੀਂ, ਬਰਸਾਤਾਂ 'ਚ ਉਹ ਜਾਮ ਹੋ ਗਏ, ਕਦੇ ਗਰੀਸ ਵੀ ਨਹੀਂ ਦਿੱਤੀ ਸੀ। ਤੇ ਜਦੋਂ ਉਹ ਫਾਟਕ ਨਹੀਂ ਖੁੱਲੇ ਤਾਂ ਫੇਰ ਮੁਲਾਜ਼ਮ ਭੇਜੇ ਵੀ ਉਹਨੂੰ ਹੁਣ ਤੋੜ ਦੋ। ਜਦੋਂ ਉਹ ਤੋੜਨ ਲੱਗੇ ਤਾਂ ਉਹ ਸਾਰੇ ਹੀ ਟੁੱਟ ਗਏ ਤੇ ਸਾਰਾ ਦਲ ਦਲ ਸਾਰਾ ਪੰਜਾਬ ਰੋੜਤਾ। ਇਸ ਕਰਕੇ ਭਗਵੰਤ ਮਾਨ ਸਾਹਿਬ, ਜ਼ਿੰਮੇਵਾਰੀ ਤਾਂ ਤੇਰੇ ਤੇ ਆਉਣੀ ਆ। ਉਹ ਜਿਹੜਾ ਤੂੰ ਪੰਜਾਬ ਨੂੰ ਰੋੜਿਆ, ਜਿਹੜਾ ਲੱਖਾਂ ਕਿੱਲੇ ਦਾ ਨੁਕਸਾਨ ਜਿਹੜਾ ਕੀਤਾ, ਜਿਹੜਾ ਕਹਿੰਦਾ ਸੀ ਮੈਂ ਮੁਰਗੀ ਦੇ ਵੀ ਪੈਸੇ ਦਊਂ, ਹੁਣ ਇਹ ਸਾਰਾ ਕੌਣ ਜ਼ਿੰਮੇਦਾਰ ਆ ਇਹਦਾ? ਤੇਰੇ ਮਹਿਕਮੇ ਦਾ ਮੰਤਰੀ ਜਿਹੜਾ ਚੱਬ ਚੱਬ ਗੱਲਾਂ ਕਰਦਾ ਸੀ ਬਹਿ ਕੇ ਵੀ ਅਸੀਂ ਜੰਬੋ ਬੈਗ ਤਿਆਰ ਕਰਾ ਲਏ, ਪਤਾ ਨਹੀਂ ਕਿਹੜੇ ਜੰਬੋ ਬੈਗ ਤਿਆਰ ਕਰ ਲਏ। ਹਾਂਜੀ, ਜੰਬੋ ਕਿੱਟਾਂ। ਆ ਜੰਬੋ ਕਿੱਟਾਂ, ਜੰਬੋ ਕਿੱਟੀਆਂ ਕੀ ਕਿ ਗੋਇਲ ਸਾਹਿਬ ਘਰੇ ਲਾ ਲੀਆਂ ਸੀ ਜਾਂ ਕਿਤੇ ਸੌਦਾ ਕਰਕੇ ਵੇਚਤੀਆਂ ਸੀ ਉਹ ਜੰਬੋ ਕਿੱਟਾਂ? ਸਾਰਾ ਪੰਜਾਬ ਤੁਸੀਂ ਹੜ੍ਹਾ ਕੇ ਰੱਖਤਾ। ਇਸ ਕਰਕੇ ਵਾਰੀ ਤੁਹਾਡੀ ਆਉਣੀ ਆ, ਵਾਰੀ ਤੁਹਾਡੀ ਆਉਣੀ ਆ। ਉਹ ਦਿਨ ਨੇੜੇ ਆ ਜਿਹੜਾ ਤੈਨੂੰ BJP ਦਿਖਣ ਲੱਗ ਗਈ, ਹੁਣ BJP ਨੂੰ ਸਲਾਮਾਂ ਦੇਣ ਲੱਗ ਗਿਆ। ਪਰ BJP ਵਾਲਿਆਂ ਨੇ ਛੱਡਣਾ ਕੋਈ ਨਹੀਂ, ਕਿਉਂਕਿ ਤੂੰ ਪੰਜਾਬ ਦੀ ਲੁੱਟ ਕੀਤੀ ਆ। ਜਿਹੜਾ ਕੇਅਰ ਫੰਡ ਆ ਉਹ ਚ ਕਿਉਂ ਨਹੀਂ ਆ ਸਕਦਾ? ਇਹਦੇ ਵਿੱਚ ਕਿਉਂ ਕਰ ਰਹੇ ਆ? ਕਿਉਂਕਿ ਇਹਦੇ ਵਿੱਚ ਆਰਟੀਆਈ ਇਹਦੇ ਵਿੱਚ ਨਹੀਂ ਆ ਸਕਦੀ। ਤੇ ਹਰ ਮੰਤਰੀ ਨੂੰ ਇਹ ਗੱਲ ਕਹੀ ਆ ਵੀ 12-12 ਕਰੋੜ ਰੁਪਈਆ ਜਮ੍ਹਾਂ ਕਰਾਓ। ਹਰ ਫੈਕਟਰੀ ਵਾਲੇ, ਇੰਡਸਟਰੀ ਵਾਲਿਆਂ ਨੂੰ ਡੰਡਾ ਦਿੱਤਾ ਜਾ ਰਿਹਾ, ਪਰ ਉਹ ਕੋਈ ਵੀ ਉਸ 'ਚ ਪੈਸਾ ਜਿਹੜਾ ਜਮ੍ਹਾਂ ਨਹੀਂ ਕਰਾ ਰਿਹਾ। ਇਹ ਹਾਲਾਤ ਅੱਜ ਪੰਜਾਬ ਦੇ ਚੀਫ ਮਿਨਿਸਟਰ ਦੇ ਹੋ ਗਏ, aam aadmi party ਵਾਲਿਆਂ ਦੇ ਹੋ ਗਏ। ਇਸ ਕਰਕੇ ਭਗਵੰਤ ਮਾਨ ਸਿਆਂ, ਜਿੰਨਾ ਤੇਰੇ ਤੇ ਆਸ ਸੀ ਪੰਜਾਬ ਨੂੰ, ਜਿੰਨਾ ਤੈਨੂੰ ਪੰਜਾਬ ਦੇ ਲੋਕਾਂ ਨੇ ਪਾਰਟੀ ਤੋਂ ਉੱਤੇ ਜਾ ਕੇ, ਆਪਣੇ ਹਰ ਗਰੁੱਪਾਂ ਤੋਂ ਉੱਤੇ ਜਾ ਕੇ, ਮੀਡੀਆ ਵਾਲਾ ਕੀ, ਤੀਜਾ ਕੀ, ਹਰ ਬੰਦੇ ਨੇ ਤੇਰੀ ਮਦਦ ਕੀਤੀ ਸੀ, ਪਰ ਤੂੰ ਸਾਰਿਆਂ ਦੀਆਂ ਆਸਾਂ ਤੇ ਪਾਣੀ ਫੇਰਤਾ। ਸਭ ਤੋਂ ਜੇ ਕੋਈ ਨਿਕੰਮਾ, ਸਭ ਤੋਂ ਨਿਕੰਮਾ ਤੇ ਅੱਜ ਪੁਲਿਸ ਦਾ ਰਾਜ, ਇਹ ਗੱਲਾਂ ਕਰਦੇ ਅੱਤਵਾਦ ਵੇਲੇ ਦੀਆਂ, ਅੱਜ ਸਾਰਾ ਕੁਝ ਭੁੱਲ ਗਏ। ਜੋ ਪੁਲਿਸ ਦੀ ਗੁੰਡਾਗਰਦੀ ਅੱਜ ਹੋ ਰਹੀ ਆ, ਜੋ ਲੁੱਟ ਅੱਜ ਹੋ ਰਹੀ ਆ, ਉਹ ਕਦੇ ਵੀ ਨਹੀਂ ਸੀ। ਜਿਹੜੀਆਂ ਐਪ ਆ ਜਿਹੜੀਆਂ ਸੱਟੇ ਦੀਆਂ ਲਾਉਣ ਵਾਲੀਆਂ 10 IAS ਨਾ IPS ਦੇ ਨਾਂ ਇਹਨਾਂ ਦੇ ਆਏ। ਅੱਜ ਭਗਵੰਤ ਮਾਨ ਕਿਉਂ ਬਚਾ ਰਹੇ ਉਹਨਾਂ, ਕਿਉਂ ਉਹਨਾਂ ਦੇ ਨਾਲ ਨਹੀਂ ਕਰ ਰਿਹਾ?